ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਜੀ ਕਰ ਗੁਰੂਆ ਮੈਂ
ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਹੱਥ ਜੋੜ ਮੈਂ ਅਰਜ਼ਾਂ ਕਰਦਾ ਜੀ, ਮੈਂ ਕੂਕਰ ਤੇਰੇ ਦਰ ਦਾ ਜੀ, ਮੈਨੂੰ ਰਾਖੀਂ ਆਪ ਦੇ ਘਰ ਦਾ ਜੀ। ਜਦੋਂ ਓਟ ਤਕਾਈ, ਜਦੋਂ ਕਲਮ ਉਠਾਈ, ਗੁਰੂ ਮੇਰਾ ਹੋਣਾ ਸਹਾਈ। ਗੁਰੂ ਜੀ ਲਾਜ
ਰੱਖੀਂ ਜੀ ਮੇਰੀ, ਕਿਰਪਾ ਕਰ ਗੁਰੂਆ। ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ। ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਜੀ ਕਰ ਗੁਰੂਆ ਮੈਂ ਓਟ ਤਕਾਲੀ
ਤੇਰੀ ਕਿਰਪਾ ਕਰ ਗੁਰੂਆ।
ਤਾਂ ਪ੍ਰੇਮ ਜੋਤ ਵਿੱਚ ਰਹਿੰਦਾ ਸੀ, ਉਹ ਤਾਂ ਪਾਰ ਬ੍ਰਹਮ ਵਿੱਚ ਬਹਿੰਦਾ ਸੀ, ਉਹ ਤਾਂ ਰੱਬ ਰੱਬ ਕਲਮਾ ਕਹਿੰਦਾ ਸੀ। ਜਦੋਂ ਚਿੱਤ ਸੈਰ ਨੂੰ ਜਾਵੇ, ਉਦੋਂ ਹੀ ਉੱਡ ਅਰਸਾਂ ਨੂੰ ਜਾਵੇ, ਜਾ ਕੇ ਬਹਿਸ਼ਤਾਂ ਦੇ ਬਾਰ ਖੁਲ੍ਹਾਵੇ ਜੀ। ਮੈਥੋਂ
ਸਿਫਤ ਹੋਵੇ ਨਾ ਤੇਰੀ, ਕਿਰਪਾ ਕਰ ਗੁਰੂਆ। ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ। ਜੀਓ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਜੀ ਕਰ ਗੁਰੂਆ ਮੈਂ
ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਕਦਮਾਂ 'ਚ ਚੱਲ ਕੇ ਆਇਆ ਸੀ, ਦੁਨੀਆ ਵਿੱਚ ਕਦਮ ਟਿਕਾਇਆ ਸੀ, ਨਾਮ ਮੋਹਕਮ ਸ਼ਾਹ ਅਖਵਾਇਆ ਸੀ। ਤੂੰ ਐ ਬਲੀਆਂ ਦਾ ਬਲੀ, ਨਾਲ ਹਜ਼ਰਤ ਅਲੀ ਨਾਲ ਚੱਲੇ ਸ਼ਾਹ ਅਲੀ। ਗੁਰੂ ਜੀ
ਸਭ ਵਡਿਆਈ ਤੇਰੀ ਕਿਰਪਾ ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ
ਫੇਰ ਚੰਨ ਪੋਨਿਆਂ ਵਿੱਚ ਚੜਿਆ ਸੀ, ਉਦੋਂ ਕਾਠ ਪੈਗੰਬਰਾਂ ਕਰਿਆ ਸੀ, ਸਿਰ ਤਾਜ ਨੂਪ ਦੇ ਧਰਿਆ ਸੀ। ਫਿਰ ਇਹ ਨੂਪ ਦੀ ਦਹਾਈ ਕਰੇ ਦੁੱਖਾਂ ਦੀ ਸਫਾਈ, ਜਦੋਂ ਤੇਗ ਕਮਾਈ ਤੇ
ਕੌਣ ਝਲਕ ਚੱਲੂਗਾ ਤੇਰੀ, ਕਿਰਪਾ ਕਰ ਗੁਰੂਆ, ਜੇ ਕਰ ਗੁਰੂਆ ਮੈਂ
ਓਟ ਤਕਾਲੀ, ਤੇਰੀ
ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਕਾਲੇ ਔਲੀਏ ਮਿਲਣ ਨੂੰ ਆਏ ਸੀ, ਗਲ ਹਾਰ ਨੂਪ ਦੇ ਪਾਏ ਸੀ, ਦੇਵਤਿਆਂ ਨੇ ਫੁੱਲ ਵਰਸਾਏ ਸੀ ਜੀ। ਹੋਈਆਂ ਖੂਬ ਰਸਨਾਈਆਂ, ਦੇਣ ਭਰੀਆਂ ਵਧਾਈਆਂ ਚੱਲ ਅਰਸ਼ਾਂ ਚੋਂ ਆਈਆਂ। ਜਦੋਂ
ਭਾਈ ਕੁਦਰਤ ਨੇ ਫੇਰੀ, ਕਿਰਪਾ ਕਰ ਗੁਰੂਆ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਫੇਰ ਕਦਮ ਮਾਣੂਕੇ ਪਾਇਆ ਸੀ, ਇੱਕ ਬੂਟਾ ਨੂਪ ਨੇ ਲਾਇਆ ਸੀ, ਨਾਮ ਸੁਹੇਲ ਸਿੰਘ ਰਖਵਾਇਆ ਸੀ। ਜਿ ਲਈ ਫਜ਼ਲਾਂ ਚੋਂ ਥਾਪੀ ਖੋਲੀ ਜਿਗਰ ਦੀ ਤਾਕੀ, ਵੇਖ ਮਾਰ ਕੇ ਝਾਤੀ, ਇੱਕ
ਬੂੰਦ ਫਜ਼ਲ ਦੀ ਘੇਰੀ, ਕਿਰਪਾ ਕਰ ਗੁਰੂਆ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ
ਜੇ ਕਰ ਗੁਰੂਆ
ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਸੇਵੇ ਵਾਲੇ ਨੂੰ ਕਰ ਲਈ ਤਿਆਰੀ ਸੀ, ਮੇਲੇ ਪਾਉਣ ਨੂੰ ਪਾਉਣਾ ਹਾਰੀ ਜੀ, ਉਹ ਤਾਂ ਉੱਡ ਗਿਆ ਮਾਰਿਓ ਡਾਰੀ ਜੀ। ਬਾਬਾ ਵੇਖੇ ਖੜਾ ਕਪੂਰ, ਉਹਦੇ ਮਸਤਕ ਚਮਕੇ ਨੂਰ, ਉਹਨੂੰ ਮਿਲ ਗਏ ਆਪ ਹਜੂਰ ਜੀ। ਦੇਵੇ
ਪੁੱਤਰਾਂ ਦੇ ਵਾਂਗ ਦਲੇਰੀ, ਕਿਰਪਾ ਕਰ ਗੁਰੂਆ, ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾਲੀ।
ਤੇਰੀ ਕਿਰਪਾ ਕਰ ਗੁਰੂਆ।
ਜੇ ਕਰ ਗੁਰੂਆ ਮੈਂ
ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਮਾਈ ਜਿਨ੍ਹਾਂ ਦੀ ਆਦਤ ਪਾਈਏ ਜੀ, ਲੱਗ ਚਰਨੀ ਭੁੱਲ ਬਖਸ਼ਾਈਏ ਜੀ, ਤੇਰਾ ਜਸ ਸੰਗਤਾਂ ਵਿੱਚ ਗਾਈਏ ਜੀ। ਮਾਈ ਦਮ ਦਮ ਤੇਥੋਂ ਡਰਦਾ, ਮੇਰਾ ਖੋਲ ਮਗਜ ਦਾ ਪੜਦਾ, ਤੇਰੀ ਓਟ ਦੁੱਖਾਂ ਨਾਲ ਲੜਦਾ ਜੀ। ਘੁੰਮੇ
ਤੇਗ ਚਫੇਰੇ, ਤੇਰੀ ਕਿਰਪਾ ਕਰ ਗੁਰੂਆ।
ਕਰ ਗੁਰੂਆ ਮੈਂ
ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਜੇ ਕਰ ਗੁਰੂਆ ਮੈਂ
ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਸੁਣ ਫਰਿਆਦਾਂ ਆਵੇ ਜੀ, ਵੰਜ ਕਾਲਮੇ ਜਿਗਰ ਦੇ ਲਾਵੇ ਜੀ, ਬੇੜੇ ਸੰਗਤਾਂ ਦੇ ਪਾਰ ਲਗਾਵੇ ਜੀ। ਜੀ ਮੇਰੀ ਅਰਜ਼ ਕਰੋ ਮਨਜ਼ੂਰ, ਚੌਰੀ ਤਪਦਾ ਤੇਰਾ ਨੂਰ, ਤੂੰ ਹੈ ਆਪੇ ਰੱਬ ਨਬੀ ਰਸੂਲ, ਤੇ ਧੰਨ
ਕੁਦਰਤ ਹੈ ਤੇਰੀ, ਕਿਰਪਾ ਕਰ ਗੁਰੂਆ।
ਜੇ ਕਰ ਗੁਰੂਆ ਮੈਂ
ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।
ਜੇ ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ
ਕਰ ਗੁਰੂਆ। ਜੀ ਕਰ ਗੁਰੂਆ ਮੈਂ ਓਟ ਤਕਾਲੀ, ਤੇਰੀ ਕਿਰਪਾ ਕਰ ਗੁਰੂਆ।